ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼੍ਰੋਮਣੀ ਕਮੇਟੀ ਦੇ ਜਿਹੜੇ ਮੈਂਬਰ ਨੇ, ਮੌਜੂਦਾ ਹੋਣ ਚਾਹੇ ਸਾਬਕਾ ਹੋਣ, ਉਹਨਾਂ ਦੀ ਜਿਹੜੀ ਲੁੱਟ ਹੈਗੀ ਆ, ਜਿਨ੍ਹਾਂ ਨੇ ਸ਼੍ਰੋਮਣੀ ਕਮੇਟੀ ਦੇ ਵਿੱਚੋਂ ਕਰੋੜਾਂ ਅਰਬਾਂ ਰੁਪਈਆਂ ਦੀਆਂ ਪ੍ਰਾਪਰਟੀਆਂ ਬਣਾਈਆਂ ਨੇ, ਜਾਇਦਾਦ ਬਣਾਈ ਹੈ। ਮੈਂ ਇੱਕ ਦੀ ਗੱਲ ਨਹੀਂ ਕਰਦਾ, ਤਕਰੀਬਨ ਸਾਰਾ ਆਵਾ ਹੀ ਉਤਿਆ ਹੋਇਆ, ਕਿਸੇ ਇੱਕ ਦੀ ਗੱਲ ਨਹੀਂ। ਜਦੋਂ ਤੁਸੀਂ ਇਹਨਾਂ ਦੀ ਗੱਲ ਕਰੋਗੇ, ਇਹ ਉਹ ਲੋਕ ਨੇ ਜਿਨ੍ਹਾਂ ਦੇ ਬਹੁਤਿਆਂ ਦੇ ਪਰਿਵਾਰ ਵੀ ਗੁਰਮਤਿ ਤੋਂ ਦੂਰ ਨੇ, ਕੋਈ ਸਿੱਖੀ ਦੇ ਨਾਲ ਇਹਨਾਂ ਦਾ ਲੈਣਾ ਦੇਣਾ ਨਹੀਂ। ਇਹਨਾਂ ਦੇ ਵਿੱਚ ਬਹੁਤੇ ਉਹ ਲੋਕ ਨੇ ਜਿਨ੍ਹਾਂ ਨੇ ਅਫੀਮ, ਭੁੱਕੀ, ਸ਼ਰਾਬ ਦੀ ਬਲੈਕ ਕੀਤੀ ਹੈ, ਯਾਨੀ ਕਿ ਨਸ਼ਿਆਂ ਦੇ ਤਸਕਰ ਨੇ। ਤੇ ਜਦੋਂ ਤੁਸੀਂ ਇਹਨਾਂ ਦੇ ਕਾਰੋਬਾਰ ਦੇਖੋਗੇ, ਇਹਨਾਂ ਵਿੱਚ ਕੁਝ ਉਹ ਲੋਕ ਨੇ ਜਿਹੜੇ ਮੰਜਾ ਖੜ੍ਹਾ ਕਰਕੇ, ਸਲਗ ਲਾ ਕੇ ਰੋਟੀ ਪਕਾਉਂਦੇ ਹੁੰਦੇ ਸੀ। ਵਿੱਚ ਉਹ ਨੇ ਜਿਨ੍ਹਾਂ ਦੇ ਕੋਲ ਸ਼੍ਰੋਮਣੀ ਕਮੇਟੀ ਦਾ ਮੈਂਬਰ ਬਣਨ ਤੋਂ ਪਹਿਲਾਂ 1-2 ਕਿੱਲੇ ਜ਼ਮੀਨ ਹੁੰਦੀ ਸੀ ਤੇ ਅੱਜ ਉਹਨਾਂ ਕੋਲੇ 100-100 ਕਿੱਲਾ ਜ਼ਮੀਨ ਹੈ। ਬਹੁਤ ਵੱਡੇ ਵੱਡੇ ਹੋਟਲ ਨੇ ਤੇ ਬਹੁਤਿਆਂ ਕੋਲੇ ਬੱਸਾਂ ਦੇ ਪਰਮਿਟ ਨੇ। ਇਹਨਾਂ ਵਿੱਚੋਂ ਕਈਆਂ ਨੇ ਆਪਣੇ ਪਰਿਵਾਰ Canada, America, England, Australia set ਕੀਤੇ ਹੋਏ ਆ। ਇੱਥੋਂ ਇਹਨਾਂ ਨੇ ਅਰਬਾਂ ਰੁਪਈਆ ਫੋਰਨ ਕੰਟਰੀ ਦੇ ਵਿੱਚ ਭੇਜ ਕੇ ਵੱਡੇ ਵੱਡੇ ਕਾਰੋਬਾਰ ਚਲਾਏ ਹੋਏ ਆ। ਤੇ ਜਦੋਂ ਕਿਤੇ ਸ਼੍ਰੋਮਣੀ ਅਕਾਲੀ ਦਲ ਜਾਂ ਸ਼੍ਰੋਮਣੀ ਕਮੇਟੀ ਦੀ ਮੀਟਿੰਗ ਹੁੰਦੀ ਹੈ, ਉਦੋਂ ਇਹਨਾਂ ਦੀਆਂ ਗੱਲਾਂ ਬਾਤਾਂ ਸੁਣ ਕੇ ਦੇਖੋ, ਇਹ ਗੱਲਾਂ ਦੇ ਨਾਲ ਰੱਬ ਨੂੰ ਵੀ ਥੱਲੇ ਲਾਹ ਲੈਂਦੇ ਆ। ਉਦੋਂ ਇਹਨਾਂ ਵਰਗਾ ਕੋਈ ਸਿੱਖ ਤੁਹਾਨੂੰ ਨਜ਼ਰ ਨਹੀਂ ਆਉਣਾ। ਨੀਲੀਆਂ ਪੱਗਾਂ, ਟੌਹੜਾ ਕਲਰ, ਬੜੀ ਮਸ਼ਹੂਰ ਪੱਗ ਸੀ। ਚਿੱਟੇ ਕੁੜਤੇ ਪਜਾਮੇ, ਜਿਹਦਾ ਰੇਟ ਘੱਟੋ ਘੱਟ 1000 ਰੁਪਈਆ ਮੀਟਰ ਹੁੰਦਾ ਹੈ, ਤੇ ਵਧੀਆ ਜੁੱਤੀ ਜਾਂ ਵਧੀਆ ਰਕਾਬੀ ਤੇ ਵਧੀਆ ਘੜੀ ਲੱਗੀ ਹੁੰਦੀ ਹੈ, ਵਧੀਆ ਪਰਫਿਊਮ। ਤੇ ਇਹਨਾਂ ਕੋਲੇ ਫੋਰਚੂਨਰ ਗੱਡੀਆਂ ਤੇ ਕਈਆਂ ਕੋਲੇ ਹੁਣ ਨਵੀਆਂ ਜਿਹੜੀਆਂ ਕ੍ਰਿਸਟਾ, ਨੋਵਾ ਕ੍ਰਿਸਟਾ ਆਈਆਂ ਨੇ ਉਹ ਗੱਡੀਆਂ, ਕਈਆਂ ਦੇ ਕੋਲੇ ਪੰਜੈਰੋ ਗੱਡੀਆਂ। ਇਹਨਾਂ ਦੀਆਂ ਤੁਸੀਂ ਸ਼ਹਿਰਾਂ ਦੇ ਵਿੱਚ ਜਿੱਥੇ ਇੱਥੇ ਰਹਿੰਦੇ ਨੇ ਜਾ ਕੇ, ਕਸਬਿਆਂ ਦੇ ਵਿੱਚ, ਪਿੰਡਾਂ ਦੇ ਵਿੱਚ, ਇੱਥੇ ਕੋਠੀਆਂ ਜਾ ਕੇ ਦੇਖੋ, ਜਿਨ੍ਹਾਂ ਦੀ ਕੀਮਤ 2-4 ਕਰੋੜ ਤੋਂ ਘੱਟ ਨਹੀਂ ਹੈਗੀ।
ਮਤਲਬ ਕਹਿਣ ਤੋਂ ਭਾਵ ਹੈ, ਜਿਹੜੀ ਸ਼੍ਰੋਮਣੀ ਕਮੇਟੀ ਦਾ ਬਜਟ ਅਰਬਾਂ ਖਰਬਾਂ ਦੇ ਵਿੱਚ ਹੈ, ਜਿਹੜੇ ਬਜਟ ਦੇ ਨਾਲ ਪੰਜਾਬ ਨੂੰ ਸੋਨੇ ਦੀ ਚਿੜੀ ਬਣਾਇਆ ਜਾ ਸਕਦਾ ਸੀ, ਜਾਂ ਇਉਂ ਕਹਿ ਲਈਏ ਜੇ ਕਿਤੇ ਸ਼੍ਰੋਮਣੀ ਕਮੇਟੀ ਦਾ 20% ਬਜਟ ਪੰਜਾਬ 'ਤੇ ਲੱਗ ਜਾਵੇ, ਭਾਵੇਂ ਉਹ ਸਕੂਲ ਹੋਣ ਭਾਵੇਂ ਹਸਪੀਟਲ ਹੋਣ, ਤਾਂ ਪੰਜਾਬ ਦੀ ਨੁਹਾਰ ਬਦਲ ਸਕਦੀ ਸੀ। ਸੀ ਤੋਂ ਭਾਵ ਹੈ ਕਿ ਇਹਨਾਂ ਨੇ ਜਿੰਨਾ ਚਿਰ ਇਹ ਸ਼੍ਰੋਮਣੀ ਕਮੇਟੀ ਦੇ ਮੈਂਬਰ ਰਹੇ ਨੇ, ਕੱਖ ਨਹੀਂ ਕੀਤਾ। ਮੈਂ ਜਿਹੜੀ ਇਹ ਗੱਲਬਾਤ ਕਰ ਰਿਹਾ, ਇਹ ਤਾਂ ਕਰ ਰਿਹਾ, ਹੁਣ ਇਹ ਸਾਰੇ ਹੀ ਹਰਾਮਖੋਰ ਬਣੇ ਹੋਏ ਨੇ। ਸੁਖਬੀਰ ਬਾਦਲ ਨੂੰ ਇਹਨਾਂ ਨੇ ਅੱਗੇ ਕਰ ਲਿਆ ਤੇ ਹੁਣ ਇਹ ਸਭ ਪਿਛਲੇ ਦਰਵਾਜ਼ੇ ਵਿੱਚੋਂ ਭੱਜਣ ਲਈ ਤਿਆਰ ਨੇ। ਇਹਨਾਂ ਨੂੰ ਪਤਾ ਹੈ ਕਿ ਹੁਣ ਸਾਡਾ ਜਲੂਸ ਨਿਕਲ ਚੁੱਕਾ ਹੈ, ਜਿਹੜੀ ਦੁਬਾਰਾ ਸ਼੍ਰੋਮਣੀ ਕਮੇਟੀ ਦੀ ਇਲੈਕਸ਼ਨ ਆਉਣੀ ਹੈ ਉਹਦੇ ਵਿੱਚ ਕੋਈ ਗੱਲਬਾਤ ਬਣਨੀ ਨਹੀਂ। ਮੈਂ ਗੱਲਬਾਤ ਇਹ ਤਾਂ ਕੀਤੀ ਹੈ ਕਿ ਜਦੋਂ ਅਕਾਲ ਤਖਤ ਸਾਹਿਬ 'ਤੇ ਇਹਨਾਂ ਨੂੰ ਬੁਲਾਇਆ ਜਾਂਦਾ ਹੈ, ਇਹਨਾਂ ਵਿੱਚੋਂ 2-4 ਬੰਦੇ ਹੈ ਜਿਹੜੇ ਸਾਹਮਣੇ ਆਉਂਦੇ ਆ। ਪਹਿਲਾਂ ਸੁਖਬੀਰ ਬਾਦਲ ਦੀ ਗੱਲ ਕਰਦੇ ਹਾਂ ਤੇ 2-4 ਚੰਦੂ ਮਾਜਰੇ ਵਰਗੇ, ਬੀਬੀ ਜਗੀਰ ਕੌਰ ਵਲਟੋਹੇ ਵਰਗੀਆਂ ਗਲਕਾਂ ਜਾਂ ਡਾਕਟਰ ਚੀਮੇ ਵਰਗੇ, ਚਰਨਜੀਤ ਬਰਾੜ ਵਰਗੇ, ਇਹ 5-7 ਮੂਹਰੇ ਹੁੰਦੇ ਆ। ਤੇ ਨਹੀਂ ਜਿਹੜੇ ਇਹ ਸ਼੍ਰੋਮਣੀ ਕਮੇਟੀ ਦੇ ਮੈਂਬਰ ਨੇ, 170 ਤਾਂ ਤਕਰੀਬਨ ਉੱਦਾਂ ਹੀ ਗਿਣਤੀ ਹੈ ਸਾਰੇ ਪੰਜਾਬ ਦੇ ਵਿੱਚ, ਤਕਰੀਬਨ ਕੁਝ ਸਾਬਕਾ ਨੇ ਕੁਝ ਮੌਜੂਦਾ ਨੇ, ਇਹ 300 ਦੀ ਗਿਣਤੀ ਇਹਨਾਂ ਦੀ ਹੁਣ ਹੈਗੀ ਆ। ਤੇ ਜੇ ਤੁਸੀਂ ਇਹਨਾਂ ਦੀ ਪ੍ਰਾਪਰਟੀ ਰਿਸਰਚ ਕਰੋਗੇ, ਇਹਨਾਂ ਦੀ ਬੈਕਗ੍ਰਾਉਂਡ ਰਿਸਰਚ ਕਰੋਗੇ, ਬਹੁਤ ਕੁਝ ਨਿਕਲਣਾ। ਕੁੱਲ ਮਿਲਾ ਕੇ ਮੈਂ ਇਹ ਕਹਿਣ ਦੀ ਕੋਸ਼ਿਸ਼ ਕਰ ਰਿਹਾ ਕਿ ਜਿਹੜੇ ਸ਼੍ਰੋਮਣੀ ਕਮੇਟੀ ਦੇ ਹਾਲਾਤ ਬਣੇ ਹੈ, ਉਹ ਇਹਨਾਂ ਸਾਰਿਆਂ ਨੇ ਰਲ ਮਿਲ ਕੇ ਇਹ ਕੰਜਰ ਕੀਤਾ ਸ਼੍ਰੋਮਣੀ ਕਮੇਟੀ ਨੂੰ ਲੁੱਟਿਆ। ਲੰਗਰ ਦੀਆਂ ਰੋਟੀਆਂ ਤੱਕ ਇਹਨਾਂ ਨੇ ਵੇਚ ਦਿੱਤੀਆਂ, ਟਰੱਕਾਂ ਦੇ ਟਰੱਕ ਰਸਤਾਂ ਦੇ ਆਉਂਦੇ ਆ ਲੰਗਰ ਦੇ ਵਿੱਚ, ਉਹ ਸਾਰੇ ਇਹਨਾਂ ਨੇ ਰਲ ਮਿਲ ਕੇ ਘਪਲੇ ਕੀਤੇ ਆ। ਇੱਕ ਗੱਲ ਹੋਰ ਸੁਣਿਓ ਧਿਆਨ ਦੇ ਨਾਲ, ਜਿਹੜੇ ਸ਼੍ਰੋਮਣੀ ਕਮੇਟੀ ਦੇ ਗੁਰਦੁਆਰੇ ਹੈ, ਜਿਹੜੇ ਸ਼੍ਰੋਮਣੀ ਕਮੇਟੀ ਦੇ ਅੰਡਰ ਆਉਂਦੇ ਆ, ਜਿਹੜੇ ਹਲਕੇ ਦਾ ਸ਼੍ਰੋਮਣੀ ਕਮੇਟੀ ਦਾ ਮੈਂਬਰ ਹੁੰਦਾ ਹੈ, ਉਸ ਹਲਕੇ ਦਾ ਗੁਰਦੁਆਰਾ ਵੀ ਉਹਦੇ ਅੰਡਰ ਕਰ ਦਿੱਤਾ ਜਾਂਦਾ ਹੈ, ਉੱਥੇ ਉਹਦੀ ਮਰਜ਼ੀ ਚੱਲਦੀ ਹੈ।
ਇਹ ਜੋ ਕੁਝ ਅੱਜ ਕਰ ਰਹੇ ਨੇ, ਕੋਈ ਕਹਿੰਦਾ ਜੀ ਸਰਸੇ ਵਾਲੇ ਨੂੰ ਮਾਫੀ ਕਿਹਨੇ ਦਿੱਤੀ ਹੈ, ਕੋਈ ਕਹਿੰਦਾ ਜੀ ਪੋਸ਼ਾਕ ਕੌਣ ਲੈ ਕੇ ਗਿਆ ਸੀ, ਕੋਈ ਕਹਿੰਦਾ ਜੀ ਜਿਹੜਾ ਬਹਿਬਲ ਕਲਾਂ ਗੋਲੀਕਾਂਡ ਹੋਇਆ ਜਾਂ ਬਰਗਾੜੀ ਵਿਖੇ ਹੋਇਆ, ਉਹਦੇ ਵਿੱਚ ਸ਼ਮੂਲੀਅਤ ਕਿਹਦੀ ਹੈ, ਉੱਥੇ ਦੋਸ਼ੀ ਕੌਣ ਹੈ। ਹੁਣ ਇਹ ਜਿਵੇਂ ਉਹ ਗੋਂਗਲੂਆਂ ਤੋਂ ਮਿੱਟੀ ਝਾੜਦੇ ਹੁੰਦੇ ਨੇ, ਇਦਾਂ ਕਰੀ ਜਾਂਦੇ ਆ। ਪਰ ਜਿਹੜੇ ਪੰਜਾਬ ਦੇ ਲੋਕ ਨੇ, ਜਿਨ੍ਹਾਂ ਦੀ ਆਸਥਾ ਹੈਗੀ ਆ ਸ਼੍ਰੋਮਣੀ ਕਮੇਟੀ ਤੇ ਜਾਂ ਸਿੱਖ ਸਿਧਾਂਤਾਂ ਤੇ, ਸਿੱਖ ਇਤਿਹਾਸ ਤੇ, ਉਹਨਾਂ ਨੂੰ ਬੇਨਤੀ ਹੈ ਕਿ ਇਹਨਾਂ ਵੱਲ ਵੀ ਥੋੜ੍ਹਾ ਜਿਹਾ ਧਿਆਨ ਦੇ ਲਓ। ਇਹ ਉਹ ਲੋਕ ਨੇ ਜਿਨ੍ਹਾਂ ਨੂੰ ਮੈਂਬਰ ਬਣਨ ਤੋਂ ਪਹਿਲਾਂ ਇਹ ਵੀ ਪ੍ਰੋਬਲਮ ਸੀ ਕਿ ਦੋ ਵਕਤ ਦੀ ਰੋਟੀ ਕਿਵੇਂ ਬਣਨੀ ਹੈ, ਤੇ ਹੁਣ ਜਿਹੜੀਆਂ ਕਰਤੂਤਾਂ ਸਾਹਮਣੇ ਆ ਰਹੀਆਂ ਨੇ ਉਹ ਇਹ ਨੇ ਕਿ ਜਿੰਨੀ ਵੀ ਲੁੱਟ ਖਸੁੱਟ ਕੀਤੀ ਹੈ ਇਹਨਾਂ ਨੇ ਕੌਮ ਦੇ ਨਾਲ ਜਾਂ ਸੰਗਤ ਦੇ ਨਾਲ, ਉਹ ਸਭ ਕੁਝ ਇਹਨਾਂ ਦੀਆਂ ਕਰਤੂਤਾਂ ਨੇ। ਜੇ ਤੁਸੀਂ ਸ਼੍ਰੋਮਣੀ ਕਮੇਟੀ ਦੇ ਪ੍ਰਚਾਰ ਪ੍ਰਸਾਰ ਦੀ ਗੱਲ ਕਰੋਗੇ, ਇਹਨਾਂ ਵਿੱਚੋਂ ਕੋਈ ਵੀ ਸ਼੍ਰੋਮਣੀ ਕਮੇਟੀ ਦਾ ਮੈਂਬਰ ਐਸਾ ਨਹੀਂ ਹੈਗਾ ਜਿਹਨੇ ਕਿਤੇ ਕੋਈ ਗੁਰਮਤਿ ਦਾ ਕੈਂਪ ਲਾਇਆ ਹੋਵੇ, ਕਿਤੇ ਸਕੂਲ ਦੇ ਵਿੱਚ ਜਾ ਕੇ ਕੋਈ ਕਾਨਫਰੰਸ ਕੀਤੀ ਹੋਵੇ, ਕਿਤੇ ਵਿੱਦਿਅਕ ਅਦਾਰੇ ਦੀ ਗੱਲ ਕੀਤੀ ਹੋਵੇ। ਬਿਲਕੁਲ ਇਹਨਾਂ ਨੇ ਕੋਈ ਇਹੋ ਜਿਹਾ ਕਾਰਜ ਅਜੇ ਤੱਕ ਕੀਤਾ ਨਹੀਂ। ਤੇ ਹੁਣ ਜਦੋਂ ਇਹ ਗੱਲਾਂ ਸਾਹਮਣੇ ਆ ਰਹੀਆਂ ਨੇ, ਹਾਲੇ ਤਾਂ ਮੈਂ ਸ਼ੁਰੂਆਤ ਕੀਤੀ ਹੈ ਅੱਜ, ਇਹਨਾਂ ਦੇ ਕੱਲੇ ਕੱਲੇ ਦਾ ਨਾਂ ਲੈ ਕੇ ਬੋਲਣਾ ਵੀ ਕਿਹੜਾ ਸ਼੍ਰੋਮਣੀ ਕਮੇਟੀ ਦਾ ਮੈਂਬਰ ਕਿਹੜੇ ਪਿੰਡ ਦਾ, ਕਿਹੜੇ ਸ਼ਹਿਰ ਦਾ, ਕਿੰਨੀ ਪ੍ਰਾਪਰਟੀ ਉਹਨੇ ਖਰੀਦੀ ਹੈ, ਉਹ ਪ੍ਰਾਪਰਟੀ ਕਿੱਥੋਂ ਆਈ, ਇਹ ਸਭ ਕੁਝ ਮੈਂ ਬੋਲੂੰਗਾ। ਤੇ ਜਦੋਂ ਤੁਸੀਂ ਸ਼੍ਰੋਮਣੀ ਕਮੇਟੀ ਦੇ ਬਜਟ ਦੀ ਗੱਲ ਕਰਦੇ ਹੋ ਨਾ, ਜੇ ਤੁਸੀਂ ਕੱਲੀ ਜ਼ਮੀਨ ਦੀ ਗੱਲ ਕਰੋਗੇ, 20,000 ਏਕੜ ਜ਼ਮੀਨ ਹੈ ਸ਼੍ਰੋਮਣੀ ਕਮੇਟੀ ਕੋਲੇ। ਤੇ ਉਹ ਸ਼੍ਰੋਮਣੀ ਕਮੇਟੀ ਜਿਹੜੀ ਜ਼ਮੀਨ ਹੈ ਨਾ, ਉਹ ਵੀ ਇਹਨਾਂ ਸ਼੍ਰੋਮਣੀ ਕਮੇਟੀ ਦੇ ਮੈਂਬਰਾਂ ਨੇ ਬੋਲੀ ਦੇ ਕੇ ਆਪਣੇ ਸਾਕ ਸੰਬੰਧੀਆਂ ਨੂੰ, ਰਿਸ਼ਤੇਦਾਰਾਂ ਨੂੰ ਦਵਾਈ ਹੋਈ ਹੈ ਬਹੁਤ ਘੱਟ ਰੇਟ ਤੇ। ਅੱਜ 50 ਤੋਂ 60, 70 ਹਜ਼ਾਰ ਰੁਪਈਆ ਠੇਕਾ ਹਾਲਾ, ਤੇ ਇਹਨਾਂ ਨੇ ਉਹ 20,000 ਏਕੜ ਜਿਹੜੀ ਜ਼ਮੀਨ ਹੈ ਆਪਣੇ ਸਾਕ ਸੰਬੰਧੀਆਂ ਨੂੰ ਬੋਲੀ ਦੇ ਕੇ ਬਹੁਤ ਘੱਟ ਰੇਟ ਤੇ ਦਵਾਈ ਹੋਈ ਹੈ। ਜਾਣੀ ਕਿ ਜਿਵੇਂ ਪੰਜਾਬੀ ਦੇ ਵਿੱਚ ਕਹਿੰਦੇ ਨੇ ਨਾ ਕਿ ਸਣੇ ਸਲਰੇ, ਲੁੱਟਿਆ। ਜ਼ਮੀਨ ਦੇ ਵਿੱਚ ਸਰ੍ਹੋਂ ਬੀਜਦੇ ਆ ਨਾ, ਕਿਸੇ ਨੇ ਸਰ੍ਹੋਂ ਦਾ ਨੁਕਸਾਨ ਕੀਤਾ ਸੀ, ਕਹਿੰਦੇ ਸਣੇ ਸਲਰੇ ਪੱਟ ਲਈ ਉਹਨੇ। ਉਹ ਕੰਮ ਇਹਨਾਂ ਘੜੰਮ ਚੌਧਰੀਆਂ ਨੇ ਕੀਤਾ ਹੋਇਆ, ਜਿਹੜੇ ਕਹਿੰਦੇ ਅਸੀਂ ਸ਼੍ਰੋਮਣੀ ਕਮੇਟੀ ਦੇ ਵਾਰਸ ਹਾਂ। ਅਸਲ ਵਿੱਚ ਇਹ ਉਹ ਲੋਕ ਨੇ ਜਿਨ੍ਹਾਂ ਨੂੰ ਨਰੈਣੂ ਮਹੰਤ ਕਿਹਾ ਜਾਂਦਾ ਸੀ। ਨਰੈਣੂ ਮਹੰਤ ਦੇ ਕੋਲ ਤਾਂ ਨਨਕਾਣਾ ਸਾਹਿਬ ਆਪਾਂ ਆਜ਼ਾਦ ਕਰਵਾ ਲਿਆ ਸੀ, ਪਰ ਇਹਨਾਂ ਦੇ ਕੋਲੋਂ ਕਿਸੇ ਦੀ ਜ਼ਰੂਰਤ ਨਹੀਂ ਪਈ ਕਿ ਅਸੀਂ ਦਰਬਾਰ ਸਾਹਿਬ ਨੂੰ ਜਾਂ ਅਕਾਲ ਤਖਤ ਨੂੰ, ਸ਼੍ਰੋਮਣੀ ਕਮੇਟੀ ਨੂੰ ਆਜ਼ਾਦ ਕਰਵਾ ਲਈਏ। ਹਾਲੇ ਬਹੁਤ ਕੁਝ ਆਉਣਾ ਬਾਕੀ ਹੈ। ਮੈਂ ਬੇਨਤੀ ਕਰਦਾ, ਜੇ ਕਿਸੇ ਦੀ ਧੌਣ ਵਿੱਚ ਕਿੱਲਾ ਹੋਵੇ ਕਿ ਮੈਂ ਸ਼੍ਰੋਮਣੀ ਕਮੇਟੀ ਦਾ ਮੈਂਬਰ ਹਾਂ, ਮੈਂ ਕੋਈ ਗਲਤ ਕੰਮ ਨਹੀਂ ਕੀਤਾ, ਕੱਲੇ ਕੱਲੇ ਦੀਆਂ ਕਰਤੂਤਾਂ ਦੱਸਾਂਗੇ ਕਿ ਕਿਵੇਂ ਇਹ ਬਲੈਕ ਕਰਦੇ ਨੇ, ਅਫੀਮ, ਭੁੱਕੀ, ਸ਼ਰਾਬ ਸ਼ਰੇਆਮ ਵੇਚਦੇ ਰਹੇ ਨੇ ਬਾਦਲਾਂ ਦੀ ਸਰਕਾਰ ਦੇ ਵੇਲੇ। ਇਹਨਾਂ ਨੂੰ ਕੋਈ ਡਰ ਨਹੀਂ ਰਿਹਾ। ਇੰਨੀ ਕੁ ਬੇਨਤੀ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।